ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਮੋੜ ਆ ਗਿਆ, ਯਾਨੀ ਕਰਨਲ ਮਾਮਲਾ ਰਾਸ਼ਟਰਪਤੀ ਤੱਕ ਪਹੁੰਚ ਗਿਆ। ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ, ਪਹਿਲੀ ਵਾਰ ਜਿਹੜਾ ਕਿ ਰਾਸ਼ਟਰਪਤੀ ਤੱਕ ਦਾ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ। ਦਿੱਲੀ ਤੱਕ ਤਾਰਾਂ ਖੜਕ ਗਈਆਂ ਨੇ ਕਰਨਲ ਮਾਮਲੇ ਨੂੰ ਲੈ ਕੇ। ਬਹੁਤ ਵੱਡੀ ਖਬਰ ਜਿਹੜੀ ਤੁਹਾਡੇ ਸਾਹਮਣੇ ਧਰ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਨਲ ਮਾਮਲਾ ਕਰਨਲ ਮਾਮਲਾ ਇਸ ਟਾਈਮ ਤੇ ਬਹੁਤ ਜ਼ਿਆਦਾ ਹਾਈਪ ਕ੍ਰੀਏਟ ਕਰ ਚੁੱਕਿਆ ਹੈ। ਕਰਨਲ ਮਾਮਲਾ ਇੰਨਾ ਕੁ ਗਰਮ ਹੋ ਚੁੱਕਿਆ ਹੈ, ਰਾਸ਼ਟਰਪਤੀ ਤੱਕ ਇਹ ਗੱਲਾਂ ਪਹੁੰਚ ਰਹੀਆਂ ਨੇ। ਪੋਲੀਟੀਸ਼ੀਅਨਸ ਇੰਨੇ ਜ਼ਿਆਦਾ ਇਨਵੋਲਵ ਨੇ। ਓਵਰਆਲ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈ, ਪੰਜਾਬ ਦੀ ਜਿਹੜੀ ਸਿਆਸਤ ਹੈ, ਉਹ ਇਸ ਮੁੱਦੇ ਦੇ ਵਿੱਚ ਆ ਗਈ ਹੈ। ਕੀ ਮੁਕੰਮਲ ਡਿਟੇਲ ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਨਵਾਂ ਮੋੜ ਆ ਗਿਆ, ਯਾਨੀ ਕਰਨਲ ਮਾਮਲਾ ਰਾਸ਼ਟਰਪਤੀ ਤੱਕ ਪਹੁੰਚ ਗਿਆ। ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ, ਪਹਿਲੀ ਵਾਰ ਜਿਹੜਾ ਕਿ ਰਾਸ਼ਟਰਪਤੀ ਤੱਕ ਦਾ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ। ਦਿੱਲੀ ਤੱਕ ਤਾਰਾਂ ਖੜਕ ਗਈਆਂ ਨੇ ਕਰਨਲ ਮਾਮਲੇ ਨੂੰ ਲੈ ਕੇ। ਬਹੁਤ ਵੱਡੀ ਖਬਰ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਯੋਗਦਾਨ ਵਿੱਚ ਆ ਜਾਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਇੱਕ ਪਾਸੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਇੱਕ ਬਹੁਤ ਹੀ ਵੱਡੇ ਅਧਿਕਾਰੀ ਦੁਆਰਾ, ਜਿਹੜਾ ਕਿ ਫੌਜ ਦੇ ਵਿੱਚੋਂ, ਔਰ ਦੂਜੇ ਪਾਸੇ ਗੌਰਵ ਯਾਦਵ ਡੀਜੀਪੀ Punjab ਦੇ। ਉਸ ਤੋਂ ਬਾਅਦ ਵੀ ਮਾਮਲਾ ਨਹੀਂ ਸੁਲਝਿਆ ਗਿਆ, ਔਰ ਉਸ ਤੋਂ ਬਾਅਦ ਜਿਹੜੀ ਕਰਨਲ ਦੀ ਪਤਨੀ ਆ, ਉਹਨਾਂ ਨੇ ਇੱਕ ਬਹੁਤ ਵੱਡਾ ਹਾਈਲਾਈਟ ਮੁੱਦਾ ਬਣਾ ਕੇ, ਯਾਨੀ ਪੂਰਾ ਯਾਨੀ ਵਿਦੇਸ਼ਾਂ ਤੱਕ ਗੱਲ ਪਹੁੰਚ ਗਈ ਹੈ। ਤੇ ਹੁਣ ਰਾਸ਼ਟਰਪਤੀ ਦਾ ਕੀ ਇਹਦੇ ਉੱਤੇ ਯੋਗਦਾਨ ਹੈ, ਕਿਵੇਂ ਯਾਨੀ ਰਾਸ਼ਟਰਪਤੀ ਸ਼ਾਸਨ ਲੱਗੂਗਾ ਪੰਜਾਬ ਦੇ ਅੰਦਰ, ਉਹ ਵੀ ਤੁਹਾਡੇ ਨਾਲ ਪੂਰੀ ਗੱਲ ਸਾਂਝੀ ਕਰਾਂਗੇ। ਔਰ ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਹਨਾਂ ਨੂੰ ਲੈ ਕੇ ਤਾਂ ਇੱਕ ਬਹੁਤ ਵੱਡਾ ਖੁਲਾਸਾ ਹੋ ਗਿਆ ਕਿ ਉਹਨਾਂ ਦੀ ਵਰਦੀ ਤਾਂ ਲਹਿਣੀ ਤੈਅ ਹੋ ਗਈ ਹੈ, ਔਰ ਦੂਜੇ ਪਾਸੇ ਜੇਲ੍ਹ ਦੇ ਅੰਦਰ ਭੇਜਣ ਦਾ ਜਿਹੜਾ ਕਿ ਪ੍ਰਾਵਧਾਨ ਬਣਾ ਲਿਆ, ਉਹਨੂੰ ਵੀ ਲੈ ਕੇ ਜਿਹੜਾ ਕਿ ਬਹੁਤ ਵੱਡਾ ਮਾਮਲਾ ਆ ਗਿਆ। ਔਰ ਜਿਹੜੇ ਕਿ ਕਈ ਹੋਰ ਵੀ ਉਹਨਾਂ ਦੇ ਨਾਲ ਰਗੜੇ ਗਏ ਨੇ, ਵਿੱਚ ਪਹਿਲਾ ਨਾਮ ਆ ਜਾਂਦਾ ਨਾਨਕ ਸਿੰਘ ਐਸਐਸਪੀ ਪਟਿਆਲੇ ਦੇ। ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਨਾਨਕ ਸਿੰਘ ਐਸਐਸਪੀ ਨੇ ਬਹੁਤ ਵੱਡੀ ਢਿੱਲ ਵਰਤੀ ਸੀ। ਇਹ ਤਾਂ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਕਿ ਸਪਸ਼ਟ ਹੋ ਗਿਆ, ਕਿਉਂਕਿ ਜੱਜ ਸਾਹਿਬ ਨੇ ਖੁਦ ਵੀਡੀਓ ਦੇਖੀ। ਉਸ ਤੋਂ ਬਾਅਦ ਜਿਹੜੇ ਕਿ ਨਾਨਕ ਐਸਐਸਪੀ ਹੈ, ਉਹਨਾਂ ਦੇ ਉੱਤੇ ਵੀ ਬਹੁਤ ਵੱਡੀ ਬਹਿਸ ਹੋਈ ਕਿ ਇਹਨਾਂ ਨੇ ਭਾਈ ਇੱਥੇ ਯਾਨੀ ਮਾਮਲਾ ਮੌਕੇ ਦੇ ਉੱਤੇ ਕਿਉਂ ਨਹੀਂ ਸੰਭਾਲਿਆ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਪਹਿਲੀ ਵਾਰ ਰਾਸ਼ਟਰਪਤੀ ਤੱਕ ਰਾਸ਼ਟਰਪਤੀ ਤੱਕ ਇਹ ਮਾਮਲਾ ਪਹੁੰਚ ਗਿਆ, ਗ੍ਰਹਿ ਮੰਤਰਾਲਿਆ ਤੱਕ ਪਹੁੰਚ ਗਿਆ। ਜਿਹੜੀ ਕਿ ਇਹ ਖਬਰ ਹੈ ਅਚਾਨਕ ਯਾਨੀ ਕਿ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ, ਔਰ ਹੁਣ ਤੁਹਾਡੇ ਨਾਲ ਮੈਂ ਜਿਹੜੀ ਖਬਰ ਸਾਂਝੀ ਕਰੂੰਗਾ ਤਾਂ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਣੀ ਹੈ। ਸੁਣੋ।
ਕਰਨਲ ਮਾਮਲੇ ਦੇ ਵਿੱਚ ਗ੍ਰਹਿ ਮੰਤਰਾਲੇ ਨੇ ਨਵਾਂ ਮੋੜ ਲਿਆ ਕਿ ਮਸਲਾ ਜਿਹੜਾ ਦਿੱਲੀ ਤੱਕ ਪਹੁੰਚ ਗਿਆ, ਕਿਉਂਕਿ ਜਿਹੜੇ ਪੁਸ਼ਪਿੰਦਰ ਸਿੰਘ ਬਾਠ ਕਰਨਲ ਸੀ ਫੌਜ ਦੇ, ਉਹ ਦਿੱਲੀ ਹੀ ਡਿਊਟੀ ਕਰਦੇ ਆ, ਦਿੱਲੀ ਹੀ ਡਿਊਟੀ ਕਰਦੇ ਆ। ਉਹ ਰਾਤ ਹੋ ਗਈ, ਉਹਨਾਂ ਨੇ ਕੋਈ ਮੈਗੀ ਖਾਣੀ ਸੀ ਤੇ ਢਾਬੇ ਤੇ ਰੁਕ ਗਏ ਵੀ ਚਲੋ ਪਰਿਵਾਰ ਨੂੰ ਕਿੱਥੇ ਪਰੇਸ਼ਾਨ ਕਰਾਂਗੇ, ਬਾਰਾਂ ਵਜੇ ਆ ਰਾਤ ਦੇ। ਤੇ ਉੱਥੇ ਗੱਡੀ ਖੜਾਉਣ ਦੇ ਮਾਮਲੇ ਨੂੰ ਲੈ ਕੇ ਕਿੱਥੋਂ ਤੱਕ ਇਹ ਗੱਲ ਜਿਹੜੀ ਹੈਗੀ ਵੱਧ ਗਈ। ਚਲੋ ਮੰਨਦੇ ਆ ਪੁਲਿਸ ਦਾ ਆਪਣਾ ਤਰੀਕਾ ਹੈ, ਫੌਜ ਦਾ ਆਪਣਾ ਤਰੀਕਾ ਹੈ, ਹਰ ਹਰ ਜਿਹੜੇ ਹਰ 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 ਨਹੀਂ ਜੋ ਹਰ ਵਿੰਗ ਹੈ ਉਹਦਾ ਵੱਖੋ ਵੱਖਰਾ ਤਰੀਕਾ। ਜੇ ਪੁਲਿਸ ਦੇ ਹੁਣ ਅੱਠ ਨੌ ਵਿੰਗ ਨੇ, ਟ੍ਰੈਫਿਕ ਦਾ, ਲਾ ਐਂਡ ਆਰਡਰ ਦਾ ਔਰ ਜਿਹੜਾ ਹੈਗਾ ਸਿਕਿਉਰਿਟੀ ਦਾ ਤੇ ਆਪਣਾ ਸੀਆਈਡੀ ਵਿਭਾਗ ਹੈ, ਵਿਜੀਲੈਂਸ ਹੈ, ਵੇਖੋ ਕਿੰਨੇ ਵਿੰਗ ਆ, ਉਹਨਾਂ ਦਾ ਕੰਮ ਕਰਨ ਦਾ ਤੁਹਾਡਾ ਤਰੀਕਾ ਹੈ। ਹੁਣ ਜਿਹੜਾ ਇਹ ਗੱਡੀ ਖੜਾਈ ਸੀਗੀ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਅੰਗਦ ਸਿੰਘ ਨੇ, ਉੱਥੇ ਪੁਲਿਸ ਨੇ ਕੀ ਕਰਨਾ ਸੀਗਾ ਵੀ ਜੇ ਉਹਨਾਂ ਨੂੰ ਸ਼ੱਕ ਸੀਗਾ ਵੀ ਗੱਡੀ ਗਲਤ ਖੜੀ, ਉਹਦਾ ਚਲਾਨ ਕੱਟਦੇ, ਇੱਕ ਨੰਬਰ 'ਚ ਕੰਮ ਹੁੰਦਾ। ਦੂਸਰਾ ਉਹ ਕਹਿੰਦੇ ਬੋਰਨਟ ਤੇ ਰੱਖ ਬੋਰਨਟ ਤੇ ਰੱਖ ਕੇ ਦਾਰੂ ਪੀ ਰਹੇ ਹੈ, ਪੁਲਿਸ ਕਹਿ ਰਹੀ ਹੈ। ਤਾਂ ਉਹਨਾਂ ਦੀ ਜਿਹੜੀ ਸੀਗੀ ਮਤਲਬ ਟੈਸਟ ਕਰਾਉਣਾ ਸੀਗਾ, ਮੁਲਾਹਜ਼ਾ ਕਹਿੰਦੇ ਆ ਜਿਹਨੂੰ, ਤੇ ਜੇ ਦਾਰੂ ਆਉਂਦੀ ਤਾਂ ਉਹਦਾ ਚਲਾਨ ਕੱਟਦੇ। ਤੀਸਰਾ ਉਹਦਾ ਬੇਟਾ ਕਹਿ ਰਿਹਾ ਵੀ ਇਹ ਪਿਓ ਪੁੱਤ ਕੁੜੀਆਂ ਛੇੜਦੇ ਸੀ, ਇਹ ਯਾਰ ਜਮੇ ਹੀ ਗਲਤ ਕਹਿ ਰਹੇ ਆ। ਉਹ ਪਿਓ ਪੁੱਤ ਬਾਰਾਂ ਵਜੇ ਕਿਹੜੀਆਂ ਕੁੜੀਆਂ ਆਉਂਦੀਆਂ, ਪਹਿਲੀ ਗੱਲ ਤਾਂ। ਦੂਜੀ ਗੱਲ, ਪਿਓ ਪੁੱਤ ਇਹੋ ਜਿਹਾ ਕੰਮ ਕਰਨਗੇ।
ਯਾਨੀ ਮਾਮਲਾ ਰਾਸ਼ਟਰਪਤੀ ਤੱਕ ਪਹੁੰਚ ਗਿਆ। ਇਹ ਮਾਮਲਾ ਬੇਹੱਦ ਜ਼ਿਆਦਾ ਉਲਝ ਗਿਆ। ਯਾਨੀ ਅਠਾਈ ਜਿਹੜੀ ਕਿ ਕੱਲ੍ਹ ਦੀ ਤਰੀਕ ਹੈ, ਉਹਨੂੰ ਹਾਈ ਕੋਰਟ ਦੇ ਵਿੱਚ ਸਰਕਾਰ ਤੇ ਪੁਲਿਸ ਨੂੰ ਵੀ ਕਿਹਾ ਗਿਆ ਕਿ ਭਾਈ ਤੁਸੀਂ ਆਪਣੇ ਵੱਲੋਂ ਜਿਹੜਾ ਕਿ ਐਫੀਡੇਵਿਟ ਦੇ ਸਕਦੇ ਆ ਉਹ ਤੁਸੀਂ ਦਿਓ, ਤੇ ਨਹੀਂ ਤਾਂ ਫੇਰ ਦੇਖੋ ਉਹਨਾਂ ਦੇ ਵਿੱਚ ਮਾਮਲਾ ਸਭ ਤੋਂ ਵੱਡੀ ਗੱਲ ਸਮਝਣ ਦੀ ਇਹ ਆ ਜਾਂਦੀ ਹੈ ਕਿ ਜਿਹੜੇ ਸਬੂਤ ਨੇ ਉਹ ਜੱਜ ਸਾਹਿਬ ਨੇ ਖੁਦ ਵੇਖੇ ਨੇ, ਆਪਣੀ ਅੱਖਾਂ ਦੇ ਨਾਲ ਦੇਖੇ ਨੇ, ਪੂਰੀ ਵੀਡੀਓ ਸੁਣੀ ਹੈ, ਚਲਾ ਕੇ ਸਭ ਦੇ ਸਾਹਮਣੇ ਸੁਣੀ ਹੈ ਤੇ ਖੜੇ ਹੋ ਕੇ ਸੁਣੀ ਹੈ। ਉਸ ਤੋਂ ਬਾਅਦ ਜਿਹੜੇ ਵਕੀਲ ਬਾਹਰ ਆ ਕੇ ਦੱਸਦੇ ਨੇ ਕਿ ਭਾਈ ਇਹ ਮਾਮਲਾ ਬੇਹੱਦ ਜ਼ਿਆਦਾ ਗੰਭੀਰ ਹੋ ਚੁੱਕਿਆ, ਜੱਜ ਸਾਹਿਬ ਹੁਣ ਸੀਬੀਆਈ ਨੂੰ ਜਿਹੜਾ ਕਿ ਕੇਸ ਸੌਂਪਣ ਜਾ ਰਹੇ ਨੇ। ਉਸ ਤੋਂ ਬਾਅਦ ਮਾਮਲਾ ਇਕੱਲਾ ਹਾਈ ਕੋਰਟ ਦੇ ਵਿੱਚ ਹੀ ਨਹੀਂ, ਬਲਕਿ ਪ੍ਰਧਾਨ ਮੰਤਰੀ ਅਮਿਤ ਸ਼ਾਹ ਔਰ ਦੂਜੇ ਪਾਸੇ ਰੱਖਿਆ ਮੰਤਰੀ ਤੇ ਤੀਸਰਾ ਨੰਬਰ ਆ ਜਿਹੜਾ ਉਹ ਸਿੱਧਾ ਰਾਸ਼ਟਰਪਤੀ ਯਾਨੀ ਕਿ ਮੁਰਮੂ ਤੱਕ ਪਹੁੰਚ ਚੁੱਕਿਆ। ਦੇਸ਼ ਦੀ ਰਾਸ਼ਟਰਪਤੀ ਇੱਕ ਆਰਡਰ ਦੇ ਦੇਵੇ ਤਾਂ ਤੁਹਾਨੂੰ ਪਤਾ ਕਿ ਮਾਮਲਾ ਕਿੱਥੇ ਜਾ ਸਕਦਾ, ਯਾਨੀ ਡਿਸਮਿਸ ਔਰ ਉਸ ਤੋਂ ਬਾਅਦ ਜੇਲ੍ਹ, ਵਰਦੀ ਲੈਣੀ ਪੂਰੀ ਤੈਅ ਹੋ ਚੁੱਕੀ ਹੈ। ਇਹ ਪੱਕਾ ਹੋ ਚੁੱਕਿਆ ਹੈ, ਕਿਉਂਕਿ ਇੱਕ ਪਾਸੇ ਸੈਨਾ ਦੇ ਜਵਾਨਾਂ ਦੇ ਬੇਹੱਦ ਜ਼ਿਆਦਾ ਆਪਣੇ ਚੈਨਲਾਂ ਦੇ ਉੱਤੋਂ ਯਾਨੀ ਬਿਆਨਬਾਜ਼ੀ ਹੋ ਰਹੀ ਹੈ ਕਿ ਉਹਨਾਂ ਪੁਲਿਸ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਸੈਨਾ ਦੇ ਹੋਰ ਨੌਜਵਾਨ ਨੇ, ਉਹਨਾਂ ਨੇ ਤਾਂ ਪੁਰਾਣੀਆਂ ਵੀਡੀਓ, ਜਿਹੜੇ ਪਹਿਲਾਂ ਦੇ ਯਾਨੀ ਕਈ ਘਟਨਾਵਾਂ ਵਾਪਰੀਆਂ ਨੇ ਫੌਜੀਆਂ ਦੇ ਨਾਲ, ਉਹ ਵੀ ਸਾਹਮਣੇ ਕੱਢ ਕਰਕੇ ਆਪਣੇ ਚੈਨਲਾਂ ਤੇ ਪਾਉਣ ਲੱਗੀ ਆਰਮੀ ਕਿ ਆਹ ਜਿਹੜੀਆਂ ਘਟਨਾ ਵਾਪਰੀਆਂ ਸੀ, ਉਹ ਤਾਂ ਆਪਣੇ ਆਫੀਸਰਾਂ ਤੱਕ ਯਾਨੀ ਲਾਹਨਤਾਂ ਪਾ ਰਹੇ ਨੇ ਤੇ ਤੁਸੀਂ ਪਹਿਲਾਂ ਨਹੀਂ ਯਾਨੀ ਐਕਸ਼ਨ ਲਿਆ, ਤਾਂ ਹੀ ਇਸ ਕਰਕੇ ਕਰਨਲ ਸਾਹਿਬ ਨੂੰ ਕੁੱਟਿਆ ਗਿਆ। ਜੇਕਰ ਤੁਸੀਂ ਕਰਨਲ ਸਾਹਿਬ ਦੇ ਉੱਤੇ, ਆਰਮੀ ਨੂੰ ਕਹਿ ਰਹੇ ਆਰਮੀ ਦੇ ਜਵਾਨ ਕਿ ਜੇਕਰ ਤੁਸੀਂ ਕਰਨਲ ਸਾਹਿਬ ਦੇ ਉੱਤੇ ਅੱਜ ਐਕਸ਼ਨ ਨਹੀਂ ਲੈਂਦੇ ਇਸ ਮਾਮਲੇ ਦੇ ਉੱਤੇ, ਯਾਨੀ ਇਸ ਮਾਮਲੇ ਦੇ ਉੱਪਰ, ਤਾਂ ਫਿਰ ਅੱਗੇ ਆਉਣ ਵਾਲਾ ਟਾਈਮ ਹੈ ਜਿਹੜਾ, ਕੋਈ ਵੀ ਡਿਊਟੀ ਤੋਂ ਆਪਦੀ ਛੁੱਟੀ ਲੈ ਕੇ ਪੰਜਾਬ ਜਾਂ ਫਿਰ ਵੱਖ-ਵੱਖ ਸੂਬਿਆਂ ਦੇ ਵਿੱਚ ਪਹੁੰਚਣਗੇ ਤਾਂ ਉਹਨਾਂ ਸਾਰਿਆਂ ਫੌਜੀਆਂ ਦੇ ਨਾਲ ਇਹੀ ਵਰਤਾਰਾ ਹੋਣਾ। ਸਟੇਟ ਚਾਹੇ ਜੋ ਵੀ ਹੋਵੇ, ਕਈ ਹੋਰ ਵੀ ਸਟੇਟਾਂ ਦੇ ਵਿੱਚ ਇਹ ਮਾਮਲੇ ਸਾਹਮਣੇ ਆਏ ਆ, ਚਾਹੇ ਗੁਜਰਾਤ ਹੋਵੇ, ਰਾਜਸਥਾਨ ਹੋਵੇ, ਹਰਿਆਣਾ ਹੋਵੇ, ਯੂਪੀ, ਬਿਹਾਰ, ਦਿੱਲੀ, ਜੋ ਮਰਜ਼ੀ ਹੈ, ਯਾਨੀ ਸਾਰੀਆਂ ਸਟੇਟਾਂ ਦੇ ਵਿੱਚ ਇਹ ਮਾਮਲੇ ਕਈ ਵਾਰ ਪਹਿਲਾਂ ਵੀ ਦੇਖਣ ਨੂੰ ਮਿਲਦੇ ਰਹੇ ਆ। ਔਰ ਹੁਣ ਮਾਮਲਾ ਕਿੱਥੇ ਪਹੁੰਚਿਆ ਕਿ ਅਠਾਈ ਤਰੀਕ ਹੈ ਕੱਲ ਜਿਹੜੀ, ਅਠਾਈ ਤਰੀਕ ਨੂੰ ਇਹਨਾਂ ਦੀ ਕੋਰਟ ਦੇ ਵਿੱਚ ਇੱਕ ਤਰ੍ਹਾਂ ਦੀ ਪੇਸ਼ੀ ਹੈ। ਸੋਦੇ ਸਰਕਾਰ ਨੂੰ ਪੁਲਿਸ ਸਮੇਤ ਇੱਕ ਐਸਾ ਆਰਡਰ ਕੱਢਿਆ ਗਿਆ ਜੱਜ ਸਾਹਿਬ ਵੱਲੋਂ ਕਿ ਭਾਈ ਤੁਸੀਂ ਆਪਣਾ ਐਫੀਡੇਵਿਟ ਜਿਹੜਾ ਕਿ ਪੇਸ਼ ਕਰਨਾ, ਤੁਹਾਡੀ ਸਫਾਈ ਤੁਸੀਂ ਦੱਸੋ ਹੈ ਕੀ ਹੈ, ਕਿਉਂਕਿ ਸਬੂਤ ਆਲਰੇਡੀ ਉਹ ਦੇਖ ਚੁੱਕੇ ਨੇ, ਪਰ ਸਬੂਤਾਂ ਦਾ ਫਿਰ ਵੀ ਇੱਕ ਵਾਰ ਜਿਹੜਾ ਕਿ ਦੂਜਾ ਪੱਖ ਸੁਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਤੁਹਾਨੂੰ ਵੀ ਪਤਾ, ਪੂਰਾ ਪੰਜਾਬ ਜਾਣਦਾ, ਮੁਲਕਾਂ ਦੇ ਵਿੱਚੋਂ ਗੱਲਾਂ ਹੋਣ ਲੱਗ ਰਹੀਆਂ ਨੇ, ਆਸਟ੍ਰੇਲੀਆ ਦੇ ਵਿੱਚੋਂ ਮੀਡੀਆ ਦੇ ਵਿੱਚ ਆ ਰਿਹਾ ਕਿ ਭਾਈ ਇਹ ਜਿਹੜੇ ਪੁਲਿਸ ਵਾਲੇ ਨੇ, ਦੇਖੋ ਇੱਕ ਬੰਦੇ ਨੇ ਐਗਜ਼ਾਮਪਲ ਤੌਰ ਤੇ ਆਸਟ੍ਰੇਲੀਆ ਦਾ ਕਾਨੂੰਨ ਸਮਝਾਇਆ, ਫੌਜੀਆਂ ਦੇ ਚੈਨਲ ਤੇ ਇੱਕ ਵੀਡੀਓ ਆ ਗਈ ਹੈ। ਉਹ ਕਹਿੰਦੇ ਸਾਡੇ ਜਿੰਨੇ ਵੀ ਇੱਥੇ ਆਸਟ੍ਰੇਲੀਆ ਦੇ ਵਿੱਚ ਜਾਨੀ ਆਪਣੇ ਪੰਜਾਬੀ ਗਏ ਹੋਏ ਨੇ, ਉਹਨਾਂ ਨੇ ਇੱਕ ਵੀਡੀਓ ਕਾਲ ਤੇ ਦਿਖਾਇਆ ਵੀ ਆਹ ਜਿਹੜੇ ਪੁਲਿਸ ਵਾਲੇ ਨੇ ਆਸਟ੍ਰੇਲੀਆ ਦੇ ਵਿੱਚ, ਆਪਣੀ ਗਵਰਨਮੈਂਟ ਨਾਲ ਉਹਨਾਂ ਦਾ ਕਾਨੂੰਨ ਵੱਖਰਾ ਹੈ। ਕਿਵੇਂ? ਜਿਵੇਂ ਕਿ ਉਹਨਾਂ ਦੇ ਪੁਲਿਸ ਵਾਲਿਆਂ ਦੇ ਹਿੱਕ ਦੇ ਉੱਤੇ ਕੈਮਰਾ ਲੱਗਿਆ ਹੁੰਦਾ, ਉਹਨਾਂ ਦੀ ਵਰਦੀ ਦੇ ਉੱਤੇ, ਕਿ ਭਾਈ ਜਦੋਂ ਵੀ ਇਹ ਸ਼ਹਿਰ ਦੇ ਵਿੱਚ ਹੋਣ, ਚਾਹੇ ਜਿੱਥੇ ਮਰਜ਼ੀ ਵੀ ਇਹ ਰੇਡ ਕਰਦੇ ਜਾਂ ਫਿਰ ਵੈਸੇ ਤੁਰੇ ਫਿਰਦੇ ਆ, ਤਾਂ ਉਹਨਾਂ ਨੂੰ ਕੈਮਰਾ ਪਲ ਪਲ ਰਿਕਾਰਡ ਕਰਦਾ, ਆਡੀਓ ਵੀ ਤੇ ਵੀਡੀਓ ਵੀ। ਜਿਹੜੇ ਵੀ ਬੰਦੇ ਦੇ ਨਾਲ ਕੋਈ ਵੀ ਗੱਲਬਾਤ ਹੁੰਦੀ ਹੈ, ਉਹ ਰਿਕਾਰਡ ਹੁੰਦੀ ਹੈ। ਇਸ ਕਰਕੇ ਉੱਥੇ ਬਿਲਕੁਲ ਜ਼ੀਰੋ ਦੇ ਸਮਾਨ ਕ੍ਰਾਈਮ ਵੀ ਹੈ ਨਹੀਂ, ਯਾਨੀ ਬਿਲਕੁਲ ਹੀ ਹੈ ਨਹੀਂ, ਧੱਕਾਸ਼ਾਹੀ ਹੈ ਨਹੀਂ। ਪਰ ਸਾਡਾ ਜਿਹੜਾ ਇੱਥੇ ਮਤਲਬ ਮੁਲਕ ਹੈ ਤੇ ਸਾਡੇ ਸੂਬਿਆਂ ਦੇ ਵਿੱਚ ਕੀ ਹੋ ਰਿਹਾ? ਕੋਈ ਵਿਵਸਥਾ ਨਹੀਂ, ਕਾਨੂੰਨ ਵਿਵਸਥਾ ਯਾਨੀ ਵਿਗੜੀ ਹੋਈ ਹੈ। ਸਿੱਧਾ ਜਿਹਾ ਕਹਿ ਸਕਦੇ ਹਾਂ, ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਸੰਵਿਧਾਨ ਦੇ ਨਾਲ ਬਹੁਤ ਵੱਡੇ ਪੱਧਰ ਤੇ ਖਿਲਵਾੜ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਕਰਨਲ ਸਾਹਿਬ ਦੇ ਨਾਲ ਜੋ ਵੀ ਹੋਇਆ, ਜਿੰਨਾ ਵੀ ਧੱਕਾ ਹੋਇਆ, ਜਿਹਦਾ ਉਹਨਾਂ ਦੇ ਉੱਤੇ ਹੱਥ ਚੁੱਕਿਆ ਗਿਆ, ਉਹਨਾਂ ਨੂੰ ਮਾਰਿਆ ਗਿਆ, ਉਹ ਇੰਨਾ ਜ਼ਿਆਦਾ ਧੱਕਾ ਕੀਤਾ ਗਿਆ ਕਰਨਲ ਸਾਹਿਬ ਦੇ ਨਾਲ, ਇਹ ਗੱਲ ਹੁਣ ਦਿੱਲੀ ਤੱਕ ਪਹੁੰਚ ਚੁੱਕੀ ਹੈ। ਤੁਸੀਂ ਦੇਖੋ ਕਿ ਦਿੱਲੀ ਹੀ ਉਹ ਕੰਮ ਕਰਦੇ ਸੀ, ਦਿੱਲੀ ਹੀ ਉਹ ਡਿਊਟੀ ਕਰਦੇ ਸੀ ਤੇ ਹੁਣ ਦਿੱਲੀ ਹੀ ਉਹਦੀ ਸਪੋਰਟ ਕਰੇਗੀ। ਤੇ ਓਵਰਆਲ ਇਸ ਟਾਈਮ ਪੂਰੀ ਪੰਜਾਬ ਦੀ ਜਿਹੜੀ ਸਿਆਸਤ ਹੈ, ਪੰਜਾਬ ਦੇ ਜਿਹੜੇ ਪੋਲੀਟੀਸ਼ੀਅਨਸ ਨੇ, ਇਸ ਟਾਈਮ ਤੇ ਪੋਲੀਟਿਕਸ ਕਰਨ ਦੀ ਬਜਾਏ ਉਹ ਇਹ ਦੇਖਣ ਕਿ ਇਨਸਾਫ ਕਿਹਨੂੰ ਮਿਲਣਾ ਚਾਹੀਦਾ ਹੈ ਤੇ ਪੁਲਿਸ ਵਾਲਿਆਂ ਨੇ ਜਿਹੜਾ ਧੱਕਾ ਕੀਤਾ ਕਰਨਲ ਸਾਹਿਬ ਦੇ ਨਾਲ, ਉਹਨਾਂ ਨੂੰ ਉਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਪੁਲਿਸ ਵਾਲਿਆਂ ਨੂੰ ਜਲਦੀ ਤੋਂ ਜਲਦੀ ਮੁਅੱਤਲ ਕਰਕੇ ਤੇ ਉਹਨਾਂ ਦੇ ਉੱਤੇ ਕੇਸ ਕਰਕੇ ਕੇਸ ਚਲਾਉਣਾ ਚਾਹੀਦਾ ਹੈ, ਤਾਂ ਕਿ ਅੱਗੇ ਤੋਂ ਆਉਣ ਵਾਲੇ ਕਦੀ ਵੀ ਇੰਜ ਦੀ ਚੀਜ਼ ਨਾ ਆਏ। ਕਿਉਂਕਿ ਇਹ ਤੇ ਦੇਖੋ, ਇੱਕ ਕਰਨਲ ਦਾ ਮਾਮਲਾ ਸੀ ਜਿਹਨੇ ਹਾਈਪ ਕ੍ਰੀਏਟ ਕੀਤੀ, ਲੋਕਾਂ ਨੂੰ ਪਤਾ ਚੱਲਿਆ, ਲੋਕਾਂ ਨੂੰ ਇੰਨੀ ਅਵੇਅਰਨੈਸ ਨਹੀਂ ਹੈਗੀ। ਅਗਰ ਇੱਥੇ ਕੋਈ ਆਮ ਬੰਦਾ ਹੁੰਦਾ, ਕੋਈ ਆਮ ਇਨਸਾਨ ਹੁੰਦਾ, ਤੇ ਉਹਨੇ ਵਿਚਾਰੇ ਨੇ ਮਾਰ ਖਾ ਕੇ ਚੁੱਪ ਕਰਕੇ ਬੈਠ ਜਾਣਾ ਸੀ, ਕਿਸੇ ਲੋਕਾਂ ਨੂੰ ਵੀ ਕਿਸੇ ਨੂੰ ਵੀ ਪਤਾ ਨਹੀਂ ਸੀ ਚੱਲਣਾ ਤੇ ਪੁਲਿਸ ਦੀ ਇਹ ਗੁੰਡਾਗਰਦੀ, ਇਹ ਦਾਦਾਗਿਰੀ ਇੰਜ ਹੀ ਚੱਲਦੀ ਰਹਿਣੀ ਸੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡੀ ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।